ਦਿਮਾਗ ਖਰਾਬ ਕਰ ਇੱਥੇ ਤੈਨੂੰ ਹੱਥ ਮਾਰਨ ਲੱਗਿਆ ਔਰ ਕਹਦੇ ਕਿ ਆਇਆ ਮੈਂ ਗਲਤ ਕਰਦਾ। ਵੀਡੀਓ ਬਣਾ ਕੇ ਸਾਰੇ ਦੇ ਭਾਈ ਨੂੰ ਪਤਾ ਨਹੀਂ ਪਤਾ ਚੱਲਦਾ ਪਰੇ ਕਰ ਲੈ।
ਲਾ ਲਓ, ਲਾ ਲਓ, ਲਾ ਲਓ, ਲਾ ਲਓ, ਲਾ ਲਓ। ਪੰਜਾਬ ਸਰਕਾਰ ਮੁਰਦਾਬਾਦ।
ਪਾਸਾ ਤੈਨੂੰ ਸਾਰੇ ਦੇ ਭਾਈ ਨੇ ਦਿਮਾਗ ਖਰਾਬ ਕਰ ਇੱਥੇ ਤੈਨੂੰ ਹੱਥ ਮਾਰਨ ਲੱਗਿਆ ਔਰ ਕਹਦੇ ਕਿ ਆਇਆ ਮੈਂ ਗਲਤ ਕਰਦਾ। ਵੀਡੀਓ ਬਣਾ ਕੇ ਸਾਰੇ ਦੇ ਭਾਈ ਨੂੰ ਪਤਾ ਨਹੀਂ ਪਤਾ ਚੱਲਦਾ ਪਰੇ ਕਰ ਲੈ।
ਇਹ ਜੀ ਫਸਟ ਆਫ ਆਲ ਸਾਨੂੰ ਇੱਕ ਦਰਖਾਸਤ ਮੌਸੂਲ ਹੋਈ ਸੀਗੀ ਥਰੂ ਐਸਐਸਪੀ ਸਾਹਿਬ ਪਟਿਆਲਾ। ਉਹਦੇ ਵਿੱਚ ਕਾਪੀਰਾਈਟ ਐਕਟ ਦੇ ਮਸਲੇ ਦੇ ਰਿਗਾਰਡਿੰਗ ਦਰਖਾਸਤ ਸੀਗੀ, ਜਿਸ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਸ ਤੇ ਐਫ ਆਈ ਆਰ ਦਰਜ ਕੀਤੀ ਅਤੇ ਪੁਲਿਸ ਪਾਰਟੀ ਸਮੇਤ ਅਸੀਂ ਰੇਡ ਤੇ ਗਏ, ਜੋ ਕਿ ਸੀਗੀ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਖੇ ਰੇਡ। ਉੱਥੇ ਦੌਰਾਨੇ ਰੇਡ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਆਏ ਸੀ, ਉਹ ਆਪਣੀ ਨਿਸ਼ਾਨਦੇਹੀ ਤੇ ਸਾਨੂੰ ਸਮਾਨ ਰਿਕਵਰ ਕਰਾ ਰਹੇ ਸੀਗੇ, ਜਿਹੜਾ ਸਮਾਨ ਜਾਅਲੀ ਉਹਨਾਂ ਦੇ ਬ੍ਰਾਂਡ ਦੇ ਲੋਗੋ ਯੂਜ਼ ਕਰਕੇ ਤਿਆਰ ਕੀਤਾ ਹੋਇਆ ਸੀਗਾ। ਜਦੋਂ ਅਸੀਂ ਆਪਣੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ, ਆਪਣੀ ਡਿਊਟੀ ਕਰ ਰਹੀ ਸੀ, ਉਸ ਦੌਰਾਨ ਬਾਹਰ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੇ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਤੇ ਪੁਲਿਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਸਾਡੀ ਡਿਊਟੀ, ਚੱਲਦੀ ਡਿਊਟੀ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਅੰਦਰ ਵੜ ਕੇ ਸਾਨੂੰ ਫੜਨ ਦੀ, ਸਾਡੇ ਮੁਲਾਜ਼ਮਾਂ ਦੇ ਹੱਥ ਫੜ ਫੜ ਕੇ ਉਹਨਾਂ ਨੂੰ ਧੱਕੇ ਮਾਰ ਕੇ ਧੱਕਾ ਮੁੱਕੀ ਕੀਤੀ ਹੈ ਜੀ ਮੁਲਾਜ਼ਮਾਂ ਨਾਲ। ਤੇ ਉਸ ਤੋਂ ਬਾਅਦ ਜੀ ਜਦ ਅਸੀਂ ਆਪਣੀ ਕਾਰਵਾਈ ਕਰ ਰਹੇ ਸੀਗੇ ਤਾਂ ਦੌਰਾਨੇ ਕਾਰਵਾਈ ਬਾਹਰੋਂ ਉਹਨਾਂ ਨੇ ਸ਼ਟਰ ਲਾ ਕੇ ਸਾਨੂੰ ਬੰਦੀ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਇਹ ਸਭ ਕੁਝ ਦੇਖਦੇ ਹੋਏ ਉਹਨਾਂ ਦੇ ਖਿਲਾਫ ਅਸੀਂ ਫਿਰ ਐਫ ਆਈ ਆਰ ਨੰਬਰ ਅਠੱਤੀ ਥਾਣਾ ਕੋਤਵਾਲੀ ਨਾਭਾ ਦਰਜ ਕੀਤੀ ਹੈ ਜੀ।
ਕਿਹੜੇ ਕਿਹੜੇ ਲੋਕ ਨੇ?
ਇਹਦੇ ਵਿੱਚ ਕਾਫੀ ਵਪਾਰੀ ਨੇ ਜੀ, ਤਕਰੀਬਨ ਪੈਂਤੀ ਚਾਲੀ ਬੰਦਿਆਂ ਦੇ ਅਗੇਂਸਟ ਇਹ ਮੁਕੱਦਮਾ ਜੀ। ਛੇ ਸੱਤ ਬਾਈ ਨੇਮ ਨੇ, ਸੱਤ ਬੰਦੇ ਬਾਈ ਨੇਮ ਨੇ ਜੀ, ਬਾਕੀ ਅਨਨੋਨ ਨੇ, ਜਿਨ੍ਹਾਂ ਨੂੰ ਵੀਡੀਓ ਦੇ ਥਰੂ ਆਇਡੈਂਟੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਨਾਂ ਦੱਸੋ ਕਿ ਦੋ ਚਾਰ ਨੇ?
ਹਾਂਜੀ, ਇੱਕ ਤਾਂ ਨਰਿੰਦਰ, ਰਮਨ, ਵਿਸ਼ਾਲ, ਸਹਿਗਲ, ਢੱਲ, ਇਹ ਕੁਝ ਨਾਮ ਨੇ ਜੀ ਜਿਹੜੇ ਉਹਨਾਂ ਵਿੱਚ ਬਾਈ ਨੇਮ ਦਿੱਤੇ ਨੇ। ਬਾਕੀ
ਕਦੋਂ ਤੱਕ ਇਹਨਾਂ ਦੀ ਕੋਈ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ? ਕਿ ਕਈ ਵਾਰੀ ਰਾਜਨੀਤਿਕ ਲੋਕਾਂ ਦੀਆਂ ਸਿਫਾਰਸ਼ਾਂ ਵੀ ਆਉਣੀਆਂ ਸ਼ੁਰੂ ਹੋ
ਨਹੀਂ ਜੀ ਨਹੀਂ, ਅਸੀਂ ਬਾਈ ਲਾਅ ਕੰਮ ਕੀਤਾ ਜੀ, ਅੱਗੇ ਵੀ by law, according to law ਹੀ ਕੰਮ ਹੋਊਗਾ। ਜੋ ਅਕੋਰਡਿੰਗ ਟੂ ਲਾਅ ਇਹਨਾਂ ਦੀ ਸਜ਼ਾ ਬਣਦੀ ਹੈ ਜੀ, ਉਹ ਦਿੱਤੀ ਜਾਊਗੀ।
ਧੰਨਵਾਦ।